ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਜੁੜੇ ਨੇ ਮਨਮੀਤ ਗਾਂਧੀ ਜੀ, ਗਾਂਧੀ ਬ੍ਰਦਰਸ ਲੁਧਿਆਣਾ ਤੋਂ। ਸੋ ਦੱਸ ਦਈਏ ਕਿ ਸਕੈਮ ਬਹੁਤ ਜ਼ਿਆਦਾ ਹੋ ਰਿਹਾ ਹੈ, ਫਰੋਡ ਬਹੁਤ ਜ਼ਿਆਦਾ ਹੋ ਰਿਹਾ ਹੈ। ਲੋਕ ਇਸ ਚੀਜ਼ ਤੋਂ ਪਰੇਸ਼ਾਨ ਨੇ। ਲੋਕਾਂ ਨੂੰ ਸਮੱਸਿਆ ਤਾਂ ਹੈ, ਪਰ ਇਸ ਦਾ ਹੱਲ ਨਹੀਂ ਕੋਈ ਦੱਸ ਰਿਹਾ। ਜੇਕਰ ਹੱਲ ਦੱਸ ਰਿਹਾ ਤੇ ਲੋਕ ਸੁਣ ਵੀ ਨਹੀਂ ਰਹੇ ਹੈ। ਪਰ ਗੱਲਬਾਤ ਕਰਦੇ ਹਾਂ ਮਨਮੀਤ ਗਾਂਧੀ ਜੀ ਨਾਲ, ਜਿਹਨਾਂ ਤੋਂ ਅ, ਬੀਤੇ ਲੰਬੇ ਸਮੇਂ ਤੋਂ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਹੈ ਔਰ ਅਕਸਰ ਗੱਲਬਾਤ ਹੁੰਦੀ ਹੈ ਅਵੇਅਰਨੈਸ ਨੂੰ ਲੈ ਕੇ। ਅਕਸਰ ਲੋਕਾਂ ਨੂੰ ਇੱਕੋ ਗੱਲ ਬਾਰ-ਬਾਰ ਕਹੀ ਜਾਂਦੀ ਹੈ, ਅੱਜ ਵੀ ਉਹੀ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਮਨਮੀਤ ਗਾਂਧੀ ਜੀ, ਤੁਸੀਂ ਆਏ ਹੋ, ਸਪੈਸ਼ਲ ਆਏ ਹੋ ਔਰ ਆਏ ਹੋ ਲੋਕਾਂ ਦੇ ਲਈ ਵੀ ਅਵੇਅਰਨੈਸ ਦੇ ਲਈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਜਾਣਨਾ ਚਾਹਾਂਗੇ ਕਿ ਟਿਕਟ ਇੱਕ lottery ਦੀ ਟਿਕਟ ਹੁੰਦੀ ਹੈ, ਉਸ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨੋਟਿਸ ਕਰਨ ਵਾਲੀ ਹੈ, ਕਿਹੜੀ ਕਿਹੜੀ ਚੀਜ਼ ਸਕੈਮਰਸ ਵਰਤਦੇ ਨੇ, ਬਦਲਦੇ ਨੇ ਤੇ ਕਿਸ ਤਰ੍ਹਾਂ ਹੁੰਦਾ ਹੈ ਸਾਰਾ ਕੁਝ।
ਹਾਂ, ਸਭ ਤੋਂ ਪਹਿਲਾਂ ਤੇ ਅ, ਸਤਿ ਸ੍ਰੀ ਅਕਾਲ ਸਭ ਨੂੰ। ਇੱਕ ਗੱਲ ਸਮਝਣੀ ਪਏਗੀ ਕਿ ਪੰਜਾਬ ਗੌਰਮੈਂਟ ਦੀ ਜਾਂ ਨਾਗਾਲੈਂਡ ਜਾਂ ਸਿੱਕਮ ਦੀ ਕੋਈ ਵੀ ਜਿਹੜੀ lottery ਪੰਜਾਬ ਵਿੱਚ ਚੱਲ ਰਹੀ ਹੈ, ਉਹ ਨਾ ਫਿਜ਼ੀਕਲ ਰੂਪ ਵਿੱਚ ਚੱਲ ਰਹੀ ਹੈ।
ਜੀ।
ਦੁਕਾਨਾਂ ਤੇ ਜਾਂਦੇ ਹੋ, ਟਿਕਟ ਖਰੀਦਦੇ ਹੋ, ਕਾਗਜ਼ ਦੀ lottery ਹੁੰਦੀ ਹੈ, ਉਹ ਤੁਸੀਂ ਲਿਫਾਫੇ 'ਚ ਪਾ ਕੇ ਦਿੰਦੇ ਹੈ, ਤੁਸੀਂ ਸੰਭਾਲਦੇ ਹੋ, ਤੁਹਾਡਾ ਰਿਜ਼ਲਟ ਆਉਂਦਾ, ਤੁਸੀਂ ਫਿਰ ਉਹਨਾਂ ਕੋਲ ਜਾ ਕੇ ਮਿਲਾਉਂਦੇ ਹੋ ਜਾਂ ਸਰਕਾਰ ਦੀ ਕੋਈ ਅੱਛੀ ਵੈਬਸਾਈਟ 'ਤੇ ਮਿਲਾਉਂਦੇ ਹੋ ਅਤੇ ਉਹਦਾ ਕੋਈ ਪ੍ਰਾਈਜ਼ ਲੱਗਦਾ ਹੈ ਅਤੇ ਨੌ ਹਜ਼ਾਰ ਰੁਪਏ ਤੱਕ ਦਾ ਪ੍ਰਾਈਜ਼ ਤੁਹਾਨੂੰ ਨਾਲ ਦੀ ਨਾਲ ਦੇ ਦਿੰਦਾ ਅਤੇ ਵੱਡਾ ਹੁੰਦਾ ਅਤੇ ਕਲੇਮ ਫਾਰ ਫਾਰਮ ਭਰ ਕੇ ਸਰਕਾਰ ਕੋਲ ਜਮ੍ਹਾਂ ਹੋ ਜਾਂਦਾ।
ਜੀ। ਜੀ। ਜੀ।
ਇੱਕ ਤਾਂ ਇਹ ਤਰੀਕਾ ਹੈਗਾ ਜੀ। ਇੱਕ ਨਾ ਅੱਜ ਕੱਲ੍ਹ ਤਰੀਕਾ ਚੱਲ ਪਿਆ ਸਕੈਮਰਸ ਦਾ।
ਜੀ।
ਉਹ ਤਰੀਕਾ ਕੀ ਹੈ ਕਿ ਤੁਸੀਂ ਔਨਲਾਈਨ ਕੋਈ ਬੰਦਾ ਗਿਆ ਸਰਚ ਕਰਨ, ਮੇਰੀ ਵੀਡੀਓ ਜਾਂ ਕਿਸੇ ਹੋਰ ਮਸ਼ਹੂਰ lottery ਵਾਲੇ ਦੀ ਵੀਡੀਓ ਉੱਤੇ ਆਪਣਾ ਨੰਬਰ ਚਲਾ ਦਿੰਦੇ ਨੇ ਸਕੈਮਰਸ। ਬੰਦਾ ਵਿਸ਼ਵਾਸ ਕਰ ਲੈਂਦਾ, ਬੰਦਾ ਉਹਨਾਂ ਕੋਲ ਜਾਂਦਾ, ਉਹਨਾਂ ਨੂੰ ਨਾ ਫਿਰ ਉਸ ਨੰਬਰ 'ਤੇ ਅਗਲਾ ਚੈਟ ਕਰਕੇ ਪੰਜ ਸੌ ਰੁਪਏ ਦੀ ਟਿਕਟ ਜਾਂ ਦੋ ਸੌ ਰੁਪਏ ਦੀ ਫੇਕ ਟਿਕਟ ਵੇਚ ਦਿੰਦਾ। ਫੇਕ ਟਿਕਟ ਦਾ ਮੀਨਸ ਕੀ ਹੈ ਕਿ ਇੱਕ lottery ਦੀ ਫੋਟੋ ਹੁੰਦੀ ਹੈ, ਉਹਨੂੰ ਐਡਿਟ ਕਰਕੇ ਉਸ 'ਤੇ ਕੋਈ ਵੀ ਨੰਬਰ ਲਿਖ ਦਿੰਦੇ ਨੇ। ਉਸੇ ਨੰਬਰ ਨੂੰ ਮਤਲਬ ਉਹ ਸੌ ਜਗ੍ਹਾ, ਦੋ ਸੌ ਜਗ੍ਹਾ, ਤਿੰਨ ਸੌ ਜਗ੍ਹਾ ਇੱਕੋ ਹੀ ਨੰਬਰ ਨੂੰ ਵੇਚ ਦਿੰਦੇ ਨੇ, ਉਸੇ ਦੇ ਪੈਸੇ ਲੈ ਲੈਂਦੇ ਨੇ। ਹੁੰਦਾ ਉਹਨਾਂ ਦਾ ਲੱਗਦਾ ਕੁਛ ਨਹੀਂ, ਇੱਕ ਫੋਟੋ ਹੀ ਹੁੰਦੀ ਹੈ ਜਿਹਨੂੰ ਇੱਧਰ ਭੇਜਤੀ, ਉੱਧਰ ਭੇਜਤੀ ਅਤੇ ਸਭ ਕੋਲ ਪੈਸੇ ਲੈ ਲਏ। ਫਿਰ ਕੀ ਕਰਦੇ ਨੇ ਕਿ ਜਦ ਰਿਜ਼ਲਟ ਆਉਂਦਾ ਨਾ, ਉਸੇ ਦਾ ਰਿਜ਼ਲਟ ਕੱਢ ਕੇ ਪੰਜ ਲੱਖ ਦਾ ਜਾਂ ਦਸ ਲੱਖ ਦਾ ਉਹਨਾਂ ਨੂੰ ਭੇਜਦੇ ਨੇ ਕਿ ਇਹ ਤੁਹਾਡਾ ਜੀ, ਲਓ ਜੀ, ਪੰਜ ਲੱਖ ਜਾਂ ਦਸ ਲੱਖ ਲੱਗ ਗਿਆ। ਹੁਣ ਜਦੋਂ ਪੰਜ ਜਾਂ ਦਸ ਲੱਖ ਰੁਪਈਆ ਜਦ ਅਗਲੇ ਨੂੰ ਹੁੰਦਾ, ਉਹ ਤਾਂ ਖੁਸ਼ ਹੋ ਜਾਂਦਾ। ਉਹ ਫਿਰ ਉਹਨੂੰ ਕਹਿੰਦੇ ਨੇ ਕਿ ਇਹਦੇ 'ਚ ਜੀ ਇੰਨੇ ਰੁਪਈਏ ਤੁਹਾਨੂੰ ਪੰਤਾਲੀ ਸੌ, ਪੰਜ ਹਜ਼ਾਰ, ਕੁਛ ਵੀ ਰਕਮ ਉਹ ਮੰਗਦੇ ਨੇ। ਜਦ ਕਿ ਜਿੱਥੇ ਕਿ ਯਾਦ ਹੋਵੇ ਕਿ lottery ਜੇਤੂ ਨੂੰ ਕੋਈ ਰਕਮ ਨਹੀਂ ਦੇਣੀ ਹੁੰਦੀ, ਨਾ ਹੀ lottery ਦੇ ਜਿਹੜੇ ਸਮਝਦਾਰ ਲੋਕ ਨੇ, ਜਦੋਂ lottery ਸਾਡੇ ਕੋਲ ਦੁਕਾਨਾਂ 'ਤੇ ਖਰੀਦਦੇ, ਉਹ ਪਿੱਛੇ ਜਾ ਕੇ ਪੜ੍ਹਦੇ ਨੇ, ਉੱਥੇ ਬੈਕ 'ਤੇ ਸਾਰੀ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੁੰਦੀਆਂ ਨੇ। ਉਹ ਵਿਚਾਰੇ ਮਜਬੂਰ ਹੁੰਦੇ ਨੇ, ਉਹ ਪਿੱਛੇ ਪੜ੍ਹਨ ਕਿ ਉਹਨਾਂ ਕੋਲ lottery ਦੀ ਫੋਟੋ ਹੈ, ਉਹ ਵੀ ਫੇਕ ਹੈ, ਐਡਿਟ ਹੈ।
ਤੇ ਉਹ ਕੁਝ ਲੋਕ ਤੇ ਸਮਝਦਾਰ ਹੁੰਦੇ ਨੇ ਜੋ ਕਿ ਦੁਕਾਨ ਤੇ ਸਾਡੀ ਆ ਕੇ ਪੁੱਛ ਲੈਂਦੇ ਨੇ ਜਾਂ ਸਾਡੇ ਫੋਨ ਨੰਬਰ ਹੁਣ ਦੁਕਾਨ ਦੇ ਦਿੱਤੇ ਨੇ, ਪੈਸੇ ਪਾਉਣ ਤੋਂ ਪਹਿਲਾਂ ਪੁੱਛ ਲੈਂਦੇ ਨੇ। ਕੁਝ ਲੋਕ ਲਾਲਚ ਵਿੱਚ ਆ ਕੇ ਉਹਨਾਂ ਨੂੰ ਪੈਸੇ ਪਾ ਦਿੰਦੇ ਨੇ। ਪੈਸੇ ਪਾਉਣ ਤੋਂ ਬਾਅਦ ਫਿਰ ਜਦ ਬੰਦਾ ਇੱਕ ਵਾਰੀ ਪੰਤਾਲੀ ਸੌ ਪਾਉਂਦਾ, ਉਹਨੂੰ ਲੱਗਦਾ ਕਿ ਇਹ ਤੇ ਈਜ਼ੀ ਟਾਸਕ ਮਿਲ ਗਿਆ। ਉਹਨੂੰ ਕਹੇਗਾ ਕਿ ਮੈਂ ਤੇਰੀ ਫਾਈਲ ਤਿਆਰ ਕਰ ਦਿੰਦਾ, ਪੰਜ ਹਜ਼ਾਰ ਲੱਗੇਗਾ, ਤੂੰ ਮੈਨੂੰ ਐ ਪਾ, ਤੇਰੀ ਫਾਈਲ ਤਿਆਰ ਕਰਕੇ ਜਲਦੀ ਪੇਮੈਂਟ ਕਰਾ ਦਿੰਦਾ। ਉਹ ਪੰਜ ਹਜ਼ਾਰ ਹੋਰ ਪਾ ਦਿੰਦਾ। ਉਹ ਕਹਿੰਦਾ ਜੀ ਅੱਜ ਇਨਾਮ ਲੈਣਾ ਹੀ, ਦਸ ਹਜ਼ਾਰ ਹੋਰ ਪਾ ਦੇ। ਉਹਨੂੰ ਜਾਲ 'ਚ ਫਸਾ ਕੇ ਉਹਦੇ ਕੋਲ ਮਤਲਬ ਪੰਜ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦੀ ਠੱਗੀ ਮਾਰ ਜਾਂਦੇ ਨੇ। ਜਦਕਿ ਸਿੰਪਲੀ ਗੱਲ ਇੱਕ ਯਾਦ ਰੱਖੋ ਕਿ ਜਿਹੜੀ lottery ਆਨਲਾਈਨ ਹੈ ਉਹ ਲੀਗਲ ਹੈ ਹੀ ਨਹੀਂ, lottery ਦੀ ਫੋਟੋ ਵੀ ਲੀਗਲ ਨਹੀਂ ਹੈ। ਜੇ ਤੁਸੀਂ ਲੀਗਲ lottery ਖਰੀਦਣੀ ਹੈ, ਦੁਕਾਨਾਂ ਤੋਂ ਖਰੀਦੋ ਤੇ ਲੀਗਲ ਰਿਜ਼ਲਟ ਸਰਕਾਰੀ ਵੈਬਸਾਈਟ ਤੇ ਜਾਂ ਅਗਲੇ ਦਿਨ ਨਿਊਜ਼ਪੇਪਰਸ ਤੇ ਜਾਂ ਜਿੱਥੋਂ ਤੁਸੀਂ lottery ਬਾਏ ਕੀਤੀ ਹੈ ਉਹਨਾਂ ਕੋਲੋਂ ਜਾਂ ਬਾਏ ਕਰਨ ਲੱਗੇ ਉਹਨਾਂ ਕੋਲੋਂ ਉਹਨਾਂ ਦਾ ਅਫੀਸ਼ੀਅਲ ਨੰਬਰ ਲਿਆ ਤੇ ਉੱਥੋਂ। ਉਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਅਨਨੋਨ ਨੰਬਰ ਤੇ ਤੁਸੀਂ lottery ਬਾਏ ਕਰਕੇ ਉਹਨੂੰ ਪੈਸੇ ਪਾ ਦਿੰਦੇ ਹੋ ਤੇ ਇਹ ਠੱਗੀ ਦਾ ਸ਼ਿਕਾਰ ਹੈ। ਇਹੀ ਇੱਕ ਜਰੀਆ ਹੈ ਕਿ ਆਪਾਂ ਇਸ ਤੋਂ ਬਚਣਾ ਹੈ। Lottery ਦੁਕਾਨਾਂ ਤੋਂ ਖਰੀਦਣੀ ਹੈ, ਰਿਜ਼ਲਟ ਦੁਕਾਨਾਂ ਤੋਂ ਖਰੀਦਣਾ ਹੈ ਤੇ ਫਿਜ਼ੀਕਲ lottery ਖਰੀਦਣੀ ਹੈ। ਫਿਜ਼ੀਕਲ lottery ਦਾ ਬਾਰ-ਬਾਰ ਮੈਂ ਕਹਿ ਰਿਹਾ, ਪੇਪਰ ਦੀ ਉਹ lottery, ਨਾ ਕਿ lottery ਦੀ ਫੋਟੋ।
ਜੀ। ਸੋ ਇੱਕ ਚੀਜ਼ ਇਸ ਵਿੱਚ ਦੇਖਣ ਨੂੰ ਜ਼ਰੂਰ ਮਿਲ ਜਾਂਦੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਟਿਕਟ ਹੱਥ ਦੇ ਵਿੱਚ ਹੋਣੀ ਜ਼ਰੂਰੀ ਹੈ, ਤੇ ਇੱਕ ਕਾਮਨ ਜਿਹੀ ਗੱਲ ਜੁੜ ਜਾਂਦੀ ਹੈ ਕਿ ਜੇਕਰ WhatsApp ਤੇ ਕੋਈ ਫੋਟੋ ਹੈ ਤੇ ਉਹੀ ਫੋਟੋ ਹੋਰ ਕਈ ਲੋਕਾਂ ਨੂੰ ਵੀ ਭੇਜੀ ਜਾ ਸਕਦੀ ਹੈ ਜੀ।
ਦੇਖੋ ਜੀ, ਪਹਿਲੀ ਗੱਲ ਤੇ ਫੋਟੋ ਹੈ।
ਜੀ।
ਮੇਰੀ ਫੋਟੋ, ਤੁਹਾਡੀ ਫੋਟੋ ਆਪਾਂ ਸੌ ਬੰਦਿਆਂ ਨੂੰ ਭੇਜ ਦਈਏ, ਫੋਟੋ ਤੇ ਫੋਟੋ, ਉਹਦੀ ਕੋਈ ਵੈਲਿਊ ਥੋੜੀ ਹੈ।
ਵੈਲਿਊ ਜੀ।
ਠੀਕ ਹੈ, ਉਹਨੇ ਭਾਵੇਂ ਮੇਰੀ ਫੋਟੋ ਲਾ ਲਈ ਹੈ, ਕਿਸੇ ਮਸ਼ਹੂਰ lottery ਵਾਲੇ ਹੋਰ ਦੀ ਲਾ ਲਈ ਹੈ, ਤੁਹਾਡੀ ਲਾ ਲਈ, ਗੱਲ ਤੇ ਇਹ ਤੇ ਮਿਸਯੂਜ਼ ਹੀ ਹੋਰ ਕਰ ਰਹੇ ਨੇ ਨਾ, ਕਰ ਤੇ ਉਹ ਸਕੈਮ ਹੀ ਰਹੇ ਨੇ। ਉਹ ਕਿਸੇ ਦੀ ਵੀ ਫੋਟੋ ਲਾ ਦਿੰਦੇ, ਮੇਰੀ ਦੁਕਾਨ ਦੀ ਲਾ ਦਿੰਦੇ, ਮੇਰੀ ਲਾ ਦਿੰਦੇ, ਉਹਦੇ ਨਾਲ ਮੈਂ ਨਹੀਂ ਹੋਇਆ। ਕਿਉਂਕਿ ਜਦ ਵੀ ਤੁਸੀਂ ਕਿਸੇ ਨੂੰ ਪੈਸੇ ਪਾ ਹੀ ਦਿੱਤੇ ਅਨਨੋਨ ਬੰਦੇ ਨੂੰ, ਤੇ ਤੁਸੀਂ ਪਹਿਲੀ ਗੱਲ ਬੇਵਕੂਫੀ ਕਰ ਰਹੇ ਹੋ। ਅਨਨੋਨ ਬੰਦੇ ਦੇ ਤੇ ਫੋਨ ਨਹੀਂ ਚੱਕਣੇ ਚਾਹੀਦੇ, ਤੁਸੀਂ ਉਹਨੂੰ ਪੈਸੇ ਪਾ ਰਹੇ ਹੋ, ਪਹਿਲਾ ਗਲਤੀ ਤੇ ਇਹ ਕਰ ਰਹੇ ਹੋ। ਦੂਸਰਾ ਫਿਰ ਉਸ ਤੇ ਵਿਸ਼ਵਾਸ ਕਰ ਰਹੇ ਹੋ ਕਿ ਤੇਰੀ lottery ਲੱਗ ਗਈ। ਕੀ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਵੀ ਵਿਸ਼ਵਾਸ ਕਰ ਲੈਂਦੇ ਨੇ, ਜਦ ਕਿ ਪੰਜਾਬ ਵਿੱਚ ਤੇ ਥਾਂ ਥਾਂ ਤੇ ਕਾਊਂਟਰ ਲੱਗੇ ਹੋਏ ਨੇ। ਠੀਕ ਹੈ, ਜ਼ਿਆਦਾਤਰ ਨਾ ਹੁਣ ਸਕੈਮਰਸ ਕੀ ਕਰਦੇ ਨੇ, ਪੜੋਸੀ ਰਾਜ ਵਿੱਚ ਜਿਵੇਂ ਹਰਿਆਣਾ, ਹਿਮਾਚਲ ਹੈ, ਲੋਕਾਂ ਨੂੰ ਟਾਰਗੇਟ ਕਰਦੇ ਪਏ ਨੇ। ਜਦ ਕਿ ਉਹਨਾਂ ਨੂੰ ਵੀ ਉਹਨਾਂ ਦੇ ਕਿਸੇ ਹਰਿਆਣਾ ਜਾਂ ਹਿਮਾਚਲ ਦੇ ਲੋਕ ਜੋ ਦੇਖ ਰਹੇ ਹੋ ਇਸ ਵੀਡੀਓ ਨੂੰ, ਆਪਣੇ ਮਤਲਬ ਜੋ ਵੀ ਨੇੜੇ ਦੇ ਸਟੇਟ ਦੇ ਦੇਖ ਰਹੇ, ਸਰਕਲ 'ਚ ਵੀਡੀਓ ਸ਼ੇਅਰ ਕਰੋ, ਅਵੇਅਰ ਰਹੋ ਕਿ lottery ਆਨਲਾਈਨ ਹੁੰਦੀ ਨਹੀਂ ਹੈ। ਆਨਲਾਈਨ ਮਤਲਬ ਕਲੀਅਰਲੀ ਫਰਾਡ ਹੈ, ਕਿਉਂਕਿ ਗਵਰਨਮੈਂਟ ਦੀ lottery ਹੈ, ਪੇਪਰ ਦੀ lottery ਹੈ, ਉਸੇ ਜੀ ਐਸ ਟੀ ਵੀ ਲੱਗੀ ਹੁੰਦੀ ਹੈ। ਫਸਟ ਪੁਆਇੰਟ ਤੇ ਉਹ ਮੰਗਦੇ ਆ ਵਿਨਰ ਤੋਂ ਜੀ ਐਸ ਟੀ, ਜਦ ਕਿ ਵਿਨਰ ਦੀ ਅਮਾਉਂਟ ਤੇ ਇਨਕਮ ਟੈਕਸ ਹੁੰਦਾ, ਜੋ ਕਿ ਇਨਾਮ ਲੱਗਣ ਤੇ ਟਿਕਟ ਜਮ੍ਹਾਂ ਕਰਾਉਣ ਤੋਂ ਬਾਅਦ ਕੱਟ ਕੇ ਪੈਸੇ ਆਉਂਦੇ ਨੇ ਤੇ ਪਹਿਲਾਂ ਤੇ ਦੇਣ ਦੀ ਲੋੜ ਹੀ ਨਹੀਂ ਹੁੰਦੀ। ਬਸ ਇਹ ਬੇਸਿਕ ਜਿਹਾ ਸਵਾਲ ਹੈ, ਇਹੀ ਪੱਲੇ ਬੰਨ ਲੋਗੇ ਤੇ ਠੀਕ ਰਹੇਗਾ। ਕਾਹਲੀ ਨਾ ਮਚਾਓ ਕਿ ਮੇਰਾ ਨਾਮ ਨਿਕਲ ਗਿਆ ਜੀ, ਮੈਂ ਅੱਜ ਪੈਸੇ ਦਾਂਗਾ ਅੱਜ ਹੀ ਮਿਲ ਜਾਏਗਾ। ਇੱਕ ਪ੍ਰੋਸੈਸ ਹੈ, ਕਲੇਮ ਫਾਰਮ ਭਰ ਕੇ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਸਟੇਟ ਕਰਕੇ ਤੁਹਾਡੇ ਸੈਲਫ ਅਟੈਸਟ ਸਾਈਨ ਕਰਕੇ, ਫਾਰਮ 'ਤੇ ਤੁਹਾਡੀ ਬੈਂਕਸ ਦੀ ਡਿਟੇਲਸ ਭਰ ਕੇ, ਉਹ ਫਿਰ ਜਾ ਕੇ ਚੰਡੀਗੜ੍ਹ ਪੰਜਾਬ ਦੀ lottery ਹੋਏ, ਜੇ ਸਿੱਕਮ ਅਤੇ ਨਾਗਾਲੈਂਡ ਦੀ ਹੈ, ਲੁਧਿਆਣੇ ਨੋਡਲ ਆਫਿਸ ਹੈ, ਉੱਥੇ ਜਮ੍ਹਾਂ ਕਰਾਉਣੀ ਪੈਂਦੀ ਹੈ। ਉਹ ਇੱਕ ਮਹੀਨੇ ਦਾ ਉਹਦਾ ਟਾਈਮ ਹੁੰਦਾ, ਉਹ ਚੈੱਕ ਕਰਦੇ ਟਿਕਟ ਦੀ ਕਿ ਇਹ ਟਿਕਟ ਸਹੀ ਹੈ, ਗਲਤ ਹੈ। ਉਹਨਾਂ ਦਾ ਇੱਕ ਆਪਣਾ ਸਿਸਟਮ ਹੈ ਅਤੇ ਉਸ ਤੋਂ ਬਾਅਦ ਮਹੀਨਾ, ਪੰਦਰਾਂ ਵੀਹ ਦਿਨ, ਡੇਢ ਮਹੀਨੇ ਬਾਅਦ ਪੈਸੇ ਮਿਲਦੇ ਨੇ, ਨਾ ਕਿ ਪੈਸਾ ਕੋਈ ਪਹਿਲਾਂ ਦੇਣਾ ਹੁੰਦਾ।
ਜੀ
ਈਵਨ ਕਿ ਜੋ ਵੀ ਮਿਲਦਾ ਪੈਸਾ, ਉਹ ਤੁਹਾਡੇ ਬੈਂਕ ਦੇ ਖਾਤੇ 'ਚ ਆਉਂਦਾ, ਕੋਈ ਯੂ ਪੀ ਆਈ ਪੇਮੈਂਟਸ ਨਾਲ ਨਾ ਆਉਂਦਾ ਨਾ ਜਾਂਦਾ।
ਜੀ ਜੀ। ਸੋ ਇਹ ਜੋ ਜਾਣਕਾਰੀ ਹੈ, ਇਹ ਖਾਸ ਤੌਰ ਤੇ ਜੋ ਕਿ ਇਹ ਜਾਣਕਾਰੀ ਹੈ ਤਾਂ ਦਿੱਤੀ ਗਈ ਹੈ ਕਿ ਲੋਕ ਹੈ ਜੋ ਘੱਟ ਤੋਂ ਘੱਟ ਠੱਗੀ ਦਾ ਸ਼ਿਕਾਰ ਹੋਣ। ਅਸੀਂ ਨਹੀਂ ਚਾਹੁੰਦੇ ਕਿ ਲੋਕ ਜੋ ਬਾਰ-ਬਾਰ ਫਰੋਡ ਦੇ ਇਸ ਜਾਲ ਦੇ ਵਿੱਚ ਫਸਣ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਔਰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਜੋ ਇਸ ਜੋ ਅੱਜ ਦੇ ਸਮੇਂ ਦੇ ਵਿੱਚ ਆਨਲਾਈਨ ਸਮੇਂ ਦੇ ਵਿੱਚ ਆਨਲਾਈਨ ਮਾਧਿਅਮ ਨਾਲ ਜ਼ਿਆਦਾ ਸ਼ਾਪਿੰਗ ਕਰਦੇ ਨੇ, ਆਨਲਾਈਨ ਮਾਧਿਅਮ ਨਾਲ ਹਰ ਚੀਜ਼ ਘਰ ਬੈਠੇ ਪਾਣੀ ਚਾਹੁੰਦੇ ਨੇ, ਪਰ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਕਿ ਘਰ ਬੈਠੇ ਨਹੀਂ ਮਿਲਦੀਆਂ ਨੇ, ਉਸ ਦੇ ਲਈ ਥੋੜੀ ਮਿਹਨਤ ਕਰਨੀ ਪੈਂਦੀ ਹੈ। ਇਸੇ ਤਰੀਕੇ ਨਾਲ ਪੰਜਾਬ ਸਟੇਟ ਦੀ ਇਹ lottery ਹੈ ਜੋ ਕਿ ਸਿਰਫ ਪੰਜਾਬ ਸਟੇਟ ਦੇ ਵਿੱਚ ਹੀ ਤੁਹਾਨੂੰ ਅਵੇਲੇਬਲ ਨਹੀਂ ਹੋਵੇਗੀ। ਕੁਝ ਅਜਿਹੀਆਂ ਸਟੇਟਸ ਨੇ ਜਿੱਥੇ ਇਹ lottery ਵੀ ਮਿਲ ਜਾਂਦੀ ਹੈ, ਪਰ ਜੇਕਰ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ ਹੋ ਤਾਂ ਪੰਜਾਬ ਦੇ ਵਿੱਚ ਆਓ। ਇੱਥੇ ਆਓਗੇ ਤੁਸੀਂ, ਵੱਖ-ਵੱਖ ਤੁਹਾਨੂੰ ਸ਼ਹਿਰਾਂ ਦੇ ਵਿੱਚ, ਸੂਬਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਇਹ ਚੀਜ਼ ਤੁਹਾਨੂੰ ਮਿਲ ਜਾਵੇਗੀ। ਤੇ ਇਸ ਚੀਜ਼ ਦੇ ਲਈ ਤੁਹਾਨੂੰ ਜੇਕਰ ਘਰੋਂ ਨਿਕਲੋਗੇ ਤਾਂ ਬਹੁਤ ਅੱਛਾ ਹੈ, ਪਰ ਜੇਕਰ ਤੁਹਾਡਾ ਕੋਈ ਰਿਸ਼ਤੇਦਾਰ ਹੈ ਪੰਜਾਬ 'ਚ ਤਾਂ ਉਸਦੇ ਕੋਲੋਂ ਵੀ ਤੁਸੀਂ ਇਸ ਨੂੰ ਮੰਗਵਾ ਸਕਦੇ ਹੋ। ਉਸਦੇ ਕੋਲੋਂ ਤੁਸੀਂ ਰਿਕੁਐਸਟ ਕਰ ਸਕਦੇ ਹੋ ਕਿ ਟਿਕਟ ਖਰੀਦ ਕੇ ਜੋ ਕੁਰੀਅਰ ਰਾਹੀਂ, ਪੋਸਟ ਰਾਹੀਂ ਤੁਸੀਂ ਭੇਜ ਸਕਦੇ ਹੋ। ਇਸ ਦੇ ਨਾਲ ਨਾਲ ਜੇਕਰ ਤੁਸੀਂ ਦੁਕਾਨਦਾਰ ਦੇ ਨਾਲ ਤੁਹਾਡੇ ਚੰਗੇ ਸੰਬੰਧ ਨੇ ਤੇ ਦੁਕਾਨਦਾਰ ਨੂੰ ਵੀ ਤੁਸੀਂ ਰਿਕੁਐਸਟ ਕਰਕੇ ਦੇਖ ਸਕਦੇ ਹੋ ਕਿ ਤੁਹਾਡੇ ਲਈ ਉਹ ਟਿਕਟ ਨੇ ਜੋ ਕੁਰੀਅਰ, ਪਰਸਨਲ ਕੁਰੀਅਰ ਕਰ ਸਕਦੇ ਨੇ ਜਾਂ ਫਿਰ ਨਹੀਂ। ਪਰ ਇਸ ਤੋਂ ਇਲਾਵਾ WhatsApp ਦੇ ਰਾਹੀਂ ਟਿਕਟਾਂ ਨਾ ਖਰੀਦੋ, ਟਿਕਟਾਂ ਦੀਆਂ ਇਕੱਲੀਆਂ ਫੋਟੋਆਂ ਦੇਖ ਕੇ ਕਲੇਮ ਦੇ ਚੱਕਰਾਂ 'ਚ ਨਾ ਪਵੋ। ਜੇਕਰ ਤੁਹਾਨੂੰ ਕੋਈ ਕਹਿੰਦਾ ਹੈ ਕਿ ਤੁਹਾਡਾ ਪ੍ਰਾਈਜ਼ ਨਿਕਲਿਆ ਹੈ, ਤੁਹਾਨੂੰ ਕਲੇਮ ਕਰਨਾ ਹੈ, ਤੇ ਇੱਕ ਸੌਖੀ ਜਿਹੀ ਚੀਜ਼ ਹੈ, ਉਸ ਨੂੰ ਕਹੋ ਕਿ ਕਲੇਮ ਕਰਨ ਦੇ ਲਈ ਜੋ ਫਿਜ਼ੀਕਲੀ ਆਣਾ ਪੈਂਦਾ, ਟਿਕਟ ਸਬਮਿਟ ਕਰਾਉਣੀ ਪੈਂਦੀ ਹੈ, ਤੇ ਟਿਕਟ ਦੀ ਮੰਗ ਜ਼ਰੂਰ ਕਰ ਲਿਓ ਕਿ ਫਿਜ਼ੀਕਲ ਉਹ ਟਿਕਟ ਲਿਆ ਕੇ ਦੇਣ, ਤੇ ਉਸ ਤੋਂ ਬਾਅਦ ਹੀ ਕੋਈ ਰਕਮ ਪਾਣੀ ਹੈ ਤੇ ਪਾਇਓ, ਨਹੀਂ ਤਾਂ ਤੁਸੀਂ ਇਹ ਗੱਲ ਸਮਝ ਲਿਓ ਕਿ ਤੁਹਾਡੇ ਨਾਲ ਫਰੋਡ ਹੋਇਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।